ਬਹੁਤ ਬਹੁਤ ਸਵਾਗਤ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਵਿਆਹੀ ਹੋਈ ਧੀ ਨੂੰ ਉਸ ਦੇ ਪੇਕੇ ਕਦੇ ਵੀ ਚਕਲਾ, ਵੇਲਣਾ, ਤਵਾ ਨਹੀਂ ਸੀ ਦਿਆ ਕਰਦੇ। ਕਿਉਂ ਨਹੀਂ ਸੀ ਦਿਆ ਕਰਦੇ? ਬੇਸ਼ੱਕ ਅੱਜ ਵੀ ਧੀ ਨੂੰ ਇਹ ਚੀਜ਼ਾਂ ਨਹੀਂ ਦਿੱਤੀਆਂ ਜਾਂਦੀਆਂ, ਜੋ ਮਰਜ਼ੀ ਦਾਜ ਦਹੇਜ ਵਿੱਚ ਦਿੱਤਾ ਜਾਵੇ, ਜੋ ਮਰਜ਼ੀ ਹੋਰ ਵਰਤਣ ਵਾਲੀਆਂ ਚੀਜ਼ਾਂ ਦਿੱਤੀਆਂ ਜਾਂਦੀਆਂ, ਪਰ ਚਕਲਾ, ਵੇਲਣਾ ਤੇ ਤਵਾ ਜਿਹੜਾ ਉਹ ਧੀ ਨੂੰ ਨਹੀਂ ਦਿੱਤਾ ਜਾਂਦਾ। ਆਓ ਗੱਲ ਕਰੀਏ ਕਿ ਇਸ ਪਿੱਛੇ ਕੀ ਸੱਚਾਈ ਆ, ਕੀ ਅਰਥ ਆ। ਤੁਸੀਂ ਸਾਰੇ ਜਾਣਦੇ ਹੋ ਕਿ ਸਾਡੇ ਬਜ਼ੁਰਗ ਜਿਹੜੇ ਉਹਨਾਂ ਨੇ ਜ਼ਿੰਦਗੀ ਦੇ ਤੱਥ ਕੱਢੇ ਹੁੰਦੇ ਸੀ। ਉਹ ਜਦੋਂ ਵੀ ਕੋਈ ਰੀਤੀ ਰਿਵਾਜ, ਕੋਈ ਰਸਮ ਬਣਾਉਂਦੇ ਸੀ ਨਾ, ਤਾਂ ਉਹਦੇ ਪਿੱਛੇ ਬਹੁਤ ਵੱਡਾ ਅਰਥ ਹੁੰਦਾ ਸੀ। ਉਹ ਰਿਸ਼ਤਿਆਂ ਨੂੰ ਬਹੁਤ ਅਹਿਮੀਅਤ ਦਿੰਦੇ ਸੀ, ਤਾਂ ਹੀ ਰਿਸ਼ਤੇ ਦੂਰ ਤੱਕ ਨਿਭਦੇ ਸੀ, ਕਿਉਂਕਿ ਰਿਸ਼ਤਿਆਂ 'ਚ ਪਿਆਰ ਬਹੁਤ ਹੁੰਦਾ ਸੀ। ਤੇ ਫਿਰ ਜੇ ਧੀ ਦੇ ਸਹੁਰੇ ਹੋਣ ਜਾਂ ਪੁੱਤ ਦੇ ਸਹੁਰੇ ਹੋਣ ਨਾ, ਤਾਂ ਉਹ ਇਹਨਾਂ ਰਿਸ਼ਤੇਦਾਰੀਆਂ ਨੂੰ, ਇਹਨਾਂ ਰਿਸ਼ਤਿਆਂ ਨੂੰ ਫੁੱਲਾਂ ਦੀ ਵਾਸ਼ਨਾ ਕਹਿੰਦੇ ਹੁੰਦੇ ਸੀ ਕਿ ਰਿਸ਼ਤੇ ਜਿਹੜੇ ਉਹ ਫੁੱਲਾਂ ਦੀ ਵਾਸ਼ਨਾ ਵਰਗੇ ਹੁੰਦੇ ਆ। ਇਸ ਕਰਕੇ ਰਿਸ਼ਤੇ ਜਿਹੜੇ ਸੰਭਾਲ ਕੇ ਰੱਖਣੇ ਚਾਹੀਦੇ ਆ। ਤੇ ਫਿਰ ਗੱਲ ਕਰੀਏ ਕਿ ਧੀ ਨੂੰ ਇਹ ਚੀਜ਼ਾਂ ਜਿਹੜੀਆਂ ਕਿਉਂ ਨਹੀਂ ਸੀ ਦਿੱਤੀਆਂ ਜਾਂਦੀਆਂ। ਬੇਸ਼ੱਕ ਧੀ ਨੂੰ ਹੋਰ ਸਮਾਨ ਦਿੱਤਾ ਜਾਂਦਾ ਸੀ, ਪਰ ਉਹ ਧੀ ਨੂੰ ਇਹ ਚੀਜ਼ਾਂ ਇਸ ਕਰਕੇ ਨਹੀਂ ਸੀ ਦਿੰਦੇ ਕਿਉਂਕਿ ਉਹ ਆਪਣੀ ਧੀ ਨੂੰ ਹਮੇਸ਼ਾ ਹੀ ਇਹ ਸਿੱਖਿਆ ਦਿੰਦੇ ਸੀ ਕਿ ਪਰਿਵਾਰ ਨੂੰ ਜੋੜ ਕੇ ਕਿਵੇਂ ਰੱਖਣਾ। ਜੇ ਕੋਈ ਰਿਸ਼ਤੇਦਾਰੀ ਵਿੱਚ ਕੋਈ ਚਾਚਾ, ਤਾਇਆ, ਭਰਾ ਟੁੱਟਿਆ ਵੀ ਆ ਨਾ, ਤਾਂ ਪਰਿਵਾਰ ਨੂੰ ਇੱਕ ਮੁੱਠ ਕਰਨਾ ਆ। ਭਾਵ ਕਿ ਜੇ ਕੋਈ ਰੁੱਸਿਆ ਵੀ ਹੋਵੇ ਤੇ ਉਹਨੂੰ ਵੀ ਨਾਲ ਲਾਉਣਾ ਵਾ, ਮਨਾਉਣਾ ਆ, ਪਰਿਵਾਰ ਨੂੰ ਜੋੜ ਕੇ ਗੰਢ ਕੇ ਤੇ ਫੇਰ ਅੱਗੇ ਤੁਰਨਾ ਆ। ਮਾਂ ਬਾਪ ਦੀ ਇਹ ਸਿੱਖਿਆ ਹੁੰਦੀ ਸੀ। ਤੇ ਫਿਰ ਮਾਂ ਬਾਪ ਆਪਣੀ ਧੀ ਨੂੰ ਇਹ ਚੀਜ਼ਾਂ ਵੀ ਇਸ ਲਈ ਨਹੀਂ ਸੀ ਦਿੱਤੀ ਜਾਂਦੀ ਕਿ ਕਿਤੇ ਉਹਦੇ ਸਹੁਰੇ ਇਹ ਗੱਲ ਨਾ ਸੋਚ ਲੈਣ ਕਿ ਇਹਨਾਂ ਆਪਣੀ ਧੀ ਨੂੰ ਚਕਲਾ, ਵੇਲਣਾ, ਪਰਾਤ ਦੇ ਕੇ ਇਸ ਕਰਕੇ ਭੇਜਿਆ ਆ ਤਾਂ ਕਿ ਜਾਂਦੀ ਅੱਡ ਹੋ ਜੇ, ਆਪਣੀ ਰੋਟੀ ਵੱਖਰੀ ਕਰ ਲੇ। ਕਿਉਂਕਿ ਜਦੋਂ ਮਾਂ-ਬਾਪ ਇਹੋ ਜਿਹੀ ਚੀਜ਼ ਧੀ ਨੂੰ ਦੇ ਕੇ ਭੇਜਦੇ ਆ ਨਾ, ਤਾਂ ਫਿਰ ਇਸ ਚੀਜ਼ ਦਾ ਅਰਥ ਇਹੀ ਨਿਕਲਦਾ ਆ ਕਿ ਉਹਦੇ ਮਾਂ-ਬਾਪ ਦਾ ਪਿੱਛੇ ਹੱਥ ਆ ਕਿ ਜਾ ਕੇ ਪਰਿਵਾਰ ਨੂੰ ਤੋੜ ਦੇ। ਇਸ ਕਰਕੇ ਉਹ ਬੜੀ ਦੂਰ ਦੀ ਸੋਚਦੇ ਹੁੰਦੇ ਸੀ ਤੇ ਆਪਣੇ ਬੱਚਿਆਂ ਨੂੰ, ਆਪਣੀਆਂ ਧੀਆਂ ਨੂੰ, ਪੁੱਤਾਂ ਨੂੰ ਇੱਕ ਚੰਗੀ ਸਿੱਖਿਆ ਦਿੰਦੇ ਹੁੰਦੇ ਸੀ। ਤਾਂ ਹੀ ਪਰਿਵਾਰ ਜਿਹੜੇ ਆ ਉਹ ਇਕੱਠੇ ਰਹਿੰਦੇ ਸੀ। ਜੇ ਕਿਸੇ ਦੇ ਪੰਜ ਪੁੱਤਰ, ਚਾਰ ਪੁੱਤਰ, ਤਾਂ ਬਹੁਤ ਬਹੁਤ ਸਮਾਂ ਜਿਹੜਾ ਵਾ ਘਰ ਦੇ ਵਿੱਚ ਇੱਕੋ ਚੁੱਲ੍ਹੇ ਤੇ ਰੋਟੀ ਪੱਕਦੀ ਹੁੰਦੀ ਸੀ ਤੇ ਇਕੱਠੇ ਖਾਂਦੇ ਹੁੰਦੇ ਸੀ, ਕਿਉਂਕਿ ਉਦੋਂ ਮਾਂ-ਬਾਪ ਵੱਲੋਂ ਧੀਆਂ ਪੁੱਤਰਾਂ ਨੂੰ ਇਹੋ ਸਿੱਖਿਆ ਦਿੱਤੀ ਜਾਂਦੀ ਸੀ ਕਿ ਜਿੱਡਾ ਵੱਡਾ ਪਰਿਵਾਰ ਹੋਵੇਗਾ, ਧੀ ਓਨੀ ਹੀ ਸੁਖੀ ਵਸੇਗੀ। ਤਾਂ ਹੀ ਕਰਕੇ ਆਪਣੀ ਧੀ ਨੂੰ ਇਹ ਚੀਜ਼ਾਂ ਨਹੀਂ ਸੀ ਦਿੱਤੀਆਂ ਜਾਂਦੀਆਂ। ਬੇਸ਼ੱਕ ਅੱਜ ਵੀ ਬਹੁਤ ਸਾਰੇ ਪਰਿਵਾਰ ਵਾ ਜਿਹੜੇ ਆਪਣੀ ਧੀ ਨੂੰ ਇਹੋ ਜਿਹੀ ਕੋਈ ਵੀ ਚੀਜ਼ ਜਿਹੜੀ ਉਹ ਸਹੁਰੇ ਦੇ ਕੇ ਨਹੀਂ ਭੇਜਦੇ, ਕਿਉਂਕਿ ਇਸ ਚੀਜ਼ ਦਾ ਅਰਥ ਜਿਹੜਾ ਉਹ ਇਹੀ ਨਿਕਲਦਾ ਕਿ ਜਾਂਦਿਆਂ ਹੀ ਪਰਿਵਾਰ ਨੂੰ ਤੋੜ ਦੇ ਤੇ ਆਪਣੀ ਰੋਟੀ ਵੱਖਰੀ ਕਰ ਲਾ। ਜਿਸ ਕਰਕੇ ਸੁਲਝੇ ਹੋਏ ਮਾਂ-ਬਾਪ ਜਿਹੜੇ ਆ ਉਹ ਆਪਣੀ ਧੀ ਨੂੰ ਇਹੋ ਜਿਹੀ ਚੀਜ਼ ਦੇ ਕੇ ਨਹੀਂ ਭੇਜਦੇ। ਹੋਰ ਤੁਹਾਡਾ ਇਸ ਬਾਰੇ ਕੀ ਵਿਚਾਰ ਆ? ਜੇ ਤੁਹਾਨੂੰ ਕੋਈ ਹੋਰ ਅਰਥ ਲੱਗਦਾ ਆ ਜਾਂ ਇਸ ਦਾ ਕੋਈ ਹੋਰ ਮਤਲਬ ਆ ਤੁਹਾਡੇ ਇਲਾਕੇ ਵਿੱਚ, ਤੇ ਤੁਸੀਂ ਜ਼ਰੂਰ ਦੱਸਿਓ। ਸੋ ਉਮੀਦ ਕਰਦੀ ਹਾਂ ਕਿ ਅੱਜ ਦੀ ਵਿਚਾਰ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਖੁਸ਼ ਰਹੋ।